ਮੈਂ ਨਰਿੰਦਰਬਹਿਲ ਸ਼੍ਰੋਮਣੀ ਅਕਾਲੀਦਲ ਹਲਕਾਇੰਚਾਰਜ ਸੈਂਟਰ ਅੰਮ੍ਰਿਤਸਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਸਮੂਹ ਪੰਜਾਬੀਆਂ ਨੂੰ, ਦੇਸ਼ ਭਰ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਆੜ੍ਹਤੀ ਵੀਰਾਂ ਨੂੰ ਵਧਾਈ ਦਿੰਦਾ, ਕਿਸਾਨ ਵੀਰਾਂ ਨੂੰ ਵਧਾਈ ਦਿੰਦਾ, ਮਜ਼ਦੂਰ ਵੀਰਾਂ ਨੂੰ ਵਧਾਈ ਦਿੰਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰਵੇ ਮੇਰੇ ਵੀਰਾਂ ਦੀ ਔਰ ਮੇਰੇ ਪੰਜਾਬ ਦੀ। ਜਿਸ ਤਰ੍ਹਾਂ ਪਿੱਛੇ ਪੰਜਾਬ ਤੇ ਕਰੋਪੀ ਆ ਗਈ ਹੜ੍ਹਾਂ ਦੀ, ਸਾਡੇ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਪਰਾਲਾ ਕੀਤਾ ਵੀ ਕਿਸਾਨਾਂ ਦੀ ਮਦਦ ਕਰਨ ਦਾ, ਔਰ ਅਸੀਂ ਪ੍ਰਮਾਤਮਾ ਅੱਗੇ ਆਓ ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ ਵੀ ਪੰਜਾਬ ਇਸ ਹੜ੍ਹਾਂ ਦੀ ਮਾਰ ਵਿੱਚੋਂ ਕਿਸਾਨ ਮੇਰੇ ਵੀਰ ਬਾਹਰ ਨਿਕਲਣ, ਫੇਰ ਮੇਰਾ ਹੱਸਦਾ ਖੇਡਦਾ ਪੰਜਾਬ ਉਸੇ ਤਰ੍ਹਾਂ ਦਿਸੇ। ਔਰ ਮੈਂ ਫੇਰ ਦੁਬਾਰਾ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਪੰਜਾਬੀਆਂ ਨੂੰ, ਦੇਸ਼ ਭਰ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।